ਪੁਲਿਸ ਨੇ ਮਕੈਨਿਕ ਦੇ ਅੰਨ੍ਹੇ ਕਤਲ ਦਾ ਭੇਦ ਸੁਲਝਾਇਆ। ਚਾਚੇ ਤੇ ਹੋਏ ਹਮਲੇ ਦਾ ਬਦਲਾ ਲੈਣ ਲਈ ਭਤੀਜੇ ਨੇ ਕੀਤਾ ਅਪਰਾਧ, ਦੋਸਤਾਂ ਨਾਲ ਮਿਲ ਕੇ ਕੀਤਾ ਸੀ ਮਕੈਨਿਕ ਦਾ ਕਤਲ, ਤਿੰਨ ਦੋਸ਼ੀ ਗ੍ਰਿਫਤਾਰ। ਲਗਭਗ ਇੱਕ ਹਫ਼ਤਾ ਪਹਿਲਾਂ ਸਦਰ ਪੁਲਿਸ ਸਟੇਸ਼ਨ ਦੀ ਤਕਨੀਕੀ ਸੂਤਰਾਂ ਅਨੁਸਾਰ ਅਤੇ ਖੁਫੀਆ ਸੂਤਰਾਂ ਦੀ ਮਦਦ ਨਾਲ ਪਿੰਡ ਮਲੂਕਪੁਰ ਦੇ ਰਹਿਣ ਵਾਲੇ ਇੱਕ ਬਾਈਕ ਮਕੈਨਿਕ ਦੇ ਕਤਲ ਦਾ ਰਹੱਸ ਪੁਲਿਸ ਨੇ ਸੁਲਝਾ ਲਿਆ ਹੈ, ਜਿਸ ਦਾ ਅਣਜਾਣ ਕਾਰਨਾਂ ਕਰਕੇ ਕਤਲ ਕਰ ਦਿੱਤਾ ਗਿਆ ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਕਤਲ ਇੱਕ ਨੌਜਵਾਨ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਆਪਣੇ ਮਾਮੇ ਦਾ ਬਦਲਾ ਲੈਣ ਲਈ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਖੁਸ਼ਹਾਲ ਚੰਦ, ਜੋ ਕਿ ਮਲੂਕਪੁਰ ਦਾ ਰਹਿਣ ਵਾਲਾ ਸੀ ਅਤੇ ਅਬੋਹਰ ਵਿੱਚ ਮਕੈਨਿਕ ਦਾ ਕੰਮ ਕਰਦਾ ਸੀ, ਲਗਭਗ ਚੌਦਾਂ ਸਾਲ ਪਹਿਲਾਂ ਉਸੇ ਪਿੰਡ ਦੇ ਰਹਿਣ ਵਾਲੇ ਰਮੇਸ਼ ਕੁਮਾਰ ਨਾਲ ਇੱਕ ਕੰਧ ਨੂੰ ਲੈ ਕੇ ਝਗੜਾ ਹੋਇਆ ਸੀ। ਉੱਥੇ ਹੀ ਉਸ ਲੜਾਈ ਦੌਰਾਨ ਖੁਸ਼ਹਾਲ ਚੰਦ ਅਤੇ ਰਮੇਸ਼ ਚੰਦ ਤੇ ਹਮਲਾ ਕਰ ਦਿੱਤਾ ਸੀ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ।
ਇਹ ਜੀ ਇੱਕੀ ਮਾਰਚ ਵੀਹ ਸੌ ਪੱਚੀ ਨੂੰ ਰਾਤ ਨੂੰ ਇੱਕ ਮਰਡਰ ਹੋਇਆ ਸੀਗਾ ਤਕਰੀਬਨ ਦਸ ਕੁ ਵਜੇ, ਜਿਹਦੀ ਇਤਲਾਹ ਸਾਨੂੰ ਫਾਜ਼ਿਲਕਾ ਪੁਲਿਸ ਕੰਟਰੋਲ ਰੂਮ ਤੇ ਡੇਢ ਕੁ ਵਜੇ ਤਕਰੀਬਨ ਮਿਲ ਗਈ ਸੀਗੀ, ਇੱਕੀ ਬਾਈ ਦੀ ਦਰਮਿਆਨੀ ਰਾਤ ਨੂੰ। ਤੋ ਇਮੀਡੀਏਟਲੀ ਇਹ ਮਲੂਕਪੁਰਾ ਪਿੰਡ ਦਾ ਇਨਸੀਡੈਂਟ ਸੀ, ਤਾਂ ਐਸਐਚਓ ਸਦਰ ਅਬੋਹਰ ਦਾ ਜੂਰਿਸਡਿਕਸ਼ਨ ਹੋਣ ਕਰਕੇ ਇਮੀਡੀਏਟਲੀ ਉਹ ਰਸ਼ ਟੂ the spot ਉਹਨਾਂ ਆਪਦੀ ਟੀਮ ਨਾਲ ਗਏ ਉੱਥੇ। ਤੋ ਮੁੱਢਲੀ ਤਫਤੀਸ਼ ਕਰਦੇ ਕਰਦੇ ਜਿਹੜੀਆਂ ਹੋਰ ਲੀਡਸ ਮਿਲੀਆਂ ਸਾਨੂੰ ਟੈਕਨੀਕਲ ਸਪੋਰਟ ਨਾਲ ਤੇ ਫੋਰੈਂਸਿਕ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ, ਤੋ ਅਲਟੀਮੇਟਲੀ ਸਤਾਈ ਤਰੀਕ ਨੂੰ ਅਸੀਂ ਇਹਨੂੰ ਕਰੈਕ ਕਰਕੇ ਤਿੰਨ ਦੋਸ਼ੀ ਇਹ 'ਚ ਅਰੈਸਟ ਕਰ ਲਏ ਜੀ। ਤੋ ਉਹ ਵਿੱਚ ਇਹਦੀ ਬੈਕਗ੍ਰਾਉਂਡ ਥੋੜੀ ਜੀ ਮੈਂ ਦੱਸਣੀ ਚਾਹੂੰਗਾ ਕੇਸ ਦੀ, ਵੀ ਜਿਹੜਾ ਮਿੱਤਰਕ ਹੈਗਾ ਇਹ ਰਮੇਸ਼ ਕੁਮਾਰ, ਇਹਨਾਂ ਦੀ ਲੜਾਈ ਹੋਈ ਸੀ ਤਕਰੀਬਨ ਚੌਦਾਂ ਸਾਲ ਪਹਿਲਾਂ, ਕਿਸੇ ਕੰਧ ਦਾ ਡਿਸਪਿਊਟ ਸੀਗਾ ਦੋਨੇ ਤਰ੍ਹਾਂ ਦਾ ਆਪਸ 'ਚ। ਤਾਂ ਖੁਸ਼ਹਾਲ ਚੰਦ, ਸੌਰੀ, ਖੁਸ਼ਹਾਲ ਚੰਦ ਦਾ ਮਿੱਤਰਕ ਖੁਸ਼ਹਾਲ ਚੰਦ ਦਾ ਡਿਸਪਿਊਟ ਹੋਇਆ ਰਮੇਸ਼ ਨਾਲ ਤਕਰੀਬਨ ਚੌਦਾਂ ਸਾਲ ਪਹਿਲਾਂ। ਸੋ ਉਹ ਚੌਦਾਂ ਸਾਲ ਪਹਿਲਾਂ ਰਮੇਸ਼ ਤੇ ਅਟੈਕ ਕੀਤਾ ਸੀਗਾ ਮਿੱਤਰਕ ਪਾਰਟੀ ਨੇ, ਤੇ ਉਹਦੇ ਨਾਲ ਉਹ ਮੈਂਟਲੀ ਅਨਸਟੇਬਲ ਹੋ ਗਿਆ। ਮੈਂਟਲੀ ਅਨਸਟੇਬਲ ਹੋ ਕੇ ਉਹ ਜਿਹੜਾ ਇੰਨਾ ਉਹਦਾ ਪ੍ਰਭਾਵ ਪਿਆ ਵੀ ਹੁਣ ਤਕਰੀਬਨ ਜਿਹੜਾ ਰੀਸੈਂਟ ਇਹਦਾ ਬਣਿਆ ਕਾਰਨ ਇਸ ਮਰਡਰ ਦਾ, ਵੀਹ ਪੱਚੀ ਦਿਨ ਪਹਿਲਾਂ ਇੱਕ ਬੱਚੇ ਦਾ ਕੋਈ ਸੈਲੀਬ੍ਰੇਸ਼ਨ ਸੀ ਮਿੱਤਰਕ ਦੇ ਘਰ, ਤੇ ਉਸ ਸੈਲੀਬ੍ਰੇਸ਼ਨ ਦੇ ਵਿੱਚ ਰਮੇਸ਼ ਕਿਉਂਕਿ ਮੈਂਟਲੀ ਠੀਕ ਨਹੀਂ ਸੀ ਤਾਂ ਉਹ ਪ੍ਰੋਪਰ ਪਾਰਟਿਸਿਪੇਟ ਨਹੀਂ ਕਰ ਪਾਇਆ, ਤੇ ਉਹ ਸੈਲੀਬ੍ਰੇਟ ਕਰਨ ਦੀ ਜਗ੍ਹਾ ਉਹ ਰੋ ਰਿਹਾ ਸੀ ਜਾਂ ਇਸ ਤਰ੍ਹਾਂ ਉਹਦੀਆਂ ਬਿਹੇਵੀਅਰ ਦੇਖ ਕੇ ਉਹਦਾ ਭਾਣਜਾ ਜਿਹੜਾ ਪਾਰਸ ਸੀਗਾ ਉਹ ਬਹੁਤ ਅਪਸੈਟ ਹੋਇਆ। ਉਹ ਇੰਨਾ ਅਪਸੈਟ ਹੋ ਗਿਆ ਵੀ ਪਾਰਸ ਨੇ ਆਪਦੇ ਦੋ ਫਰੈਂਡਸ ਦੇ ਨਾਲ ਰਲ ਕੇ ਇਹ ਮਰਡਰ ਪਲਾਨ ਕਰਤਾ। ਮਰਡਰ ਪਲਾਨ ਕੀਤਾ, ਪਹਿਲਾਂ ਰੈਕੀ ਕੀਤੀ ਜੀ, ਫਿਰ ਉਹਨੂੰ ਜਿਹੜਾ ਹੈਗਾ ਮਲੂਕਪੁਰਾ ਨਹਿਰ ਦੇ ਕੋਲੇ ਲਿਜਾ ਕੇ ਕਾਪਿਆਂ ਨਾਲ ਵੜਤਾ ਤੇ ਉਹ ਮਰਡਰ ਹੋ ਗਿਆ। ਸੋ ਉਹ ਫਿਰ ਸਾਨੂੰ ਜਿਹੜਾ ਅਸੀਂ ਆਪਦੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਨਾਲ ਤੇ ਸਾਡੇ ਐਸਐਚਓ ਸਾਹਿਬ ਬੜੇ ਕਾਬਲ ਨੇ, ਸੁਨੀਲ ਕੁਮਾਰ ਜੀ ਨੇ ਆਪਦੀ ਟੀਮ ਨਾਲ ਇਹਨੂੰ ਟਰੇਸ ਕੀਤਾ, ਤਿੰਨੋਂ ਦੋਸ਼ੀ ਸਾਡੇ ਅਰੈਸਟ ਕੀਤੇ ਆ ਜੀ।
ਸਰ, ਇਹ ਮ੍ਰਿਤਕ ਦਾ ਕੀ ਲੱਗਦਾ ਕੀ ਸੀ ਜਿਹਨੇ ਕਤਲ ਕੀਤਾ?
ਇਹ ਇਹ ਉਹਦਾ ਭਾਣਜਾ ਸੀਗਾ ਜੀ, ਪਾਰਸ।
ਸਕਾ ਸਕਾ ਭਾਂਜਾ ਸੀ।
ਮ੍ਰਿਤਕ ਦਾ ਕੁਝ ਨਹੀਂ ਲੱਗਦਾ ਜੀ, ਉਹ ਗੁਆਂਢੀ ਸੀਗੇ ਜਿਨ੍ਹਾਂ ਦੇ ਨਾਲ ਡਿਸਪਿਊਟ ਚੱਲਦਾ ਸੀ। ਠੀਕ ਹੈ ਜੀ।